ਛੋਟੀ ਜਿਹੀ ਬੱਚੀ ਨੇ ਦੱਸਿਆ ਸਿੱਧੂ ਮੂਸੇਵਾਲੇ ਦਾ ਰੁਤਬਾ ਕੀ ਹੈ। ਅਣਖਾਂ ਦੀ ਕਰ ਗਈ ਗੱਲ। ਇਹ ਛੋਟੀ ਜਿਹੀ ਬੱਚੀ ਸਿੱਧੂ ਮੂਸੇਵਾਲੇ ਦੀ ਪੱਕੀ ਫੈਨ ਹੈ ਤੇ ਗੱਲਾਂ ਦੇ ਜ਼ਰੀਏ, ਗੀਤਾਂ ਦੇ ਜ਼ਰੀਏ ਚਪੇੜਾਂ ਮਾਰਦੀ ਹੈ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸੋਚਿਆ ਕਿ ਸਿੱਧੂ ਮੂਸੇਵਾਲਾ ਮੁੱਕ ਗਿਆ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਇਸ ਬੱਚੀ ਦੇ ਗੀਤ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਸ ਬੱਚੀ ਦੇ ਬੋਲ ਨੇ ਚਪੇੜਾਂ ਵਰਗੇ, ਸੁਣ ਲੈਣ ਉਹ ਜਿਹੜੇ ਸੋਚਦੇ ਸੀ ਸਿੱਧੂ ਮੁੱਕ ਜਾਣਾ।
ਮੂਸੇ ਵਾਲੇ ਦਾ ਇਨਸਾਫ ਕਰ ਦਿਓ, ਹੱਥ ਜੋੜ ਮੈਂ ਤਾਂ ਅਰਜ਼ਾਂ ਗੁਜ਼ਾਰਦੀ, ਸਿੱਧੂ ਮੂਸੇ ਵਾਲੇ ਦਾ ਇਨਸਾਫ ਕਰ ਦਿਓ। ਵਾ ਗਿਆ ਬਿੱਲ ਬੋਰਡ ਉੱਤੇ ਜਿਹਦੀ ਪੱਗ ਛਾਈ ਸੀ, ਬਾਹਲਾ ਕੁਝ ਬੋਲ ਮੈਥੋਂ ਦੱਸਿਆ ਨਹੀਂ ਜਾਣਾ, ਜਾਣੀ ਜਾਣ ਤੁਸੀਂ ਮੈਨੂੰ ਮਾਫ ਕਰ ਦਿਓ। ਹੱਥ ਜੋੜ ਮੈਂ ਤਾਂ ਅਰਜ਼ਾਂ ਗੁਜ਼ਾਰਦੀ, ਸਿੱਧੂ ਮੂਸੇ ਵਾਲੇ ਦਾ ਇਨਸਾਫ ਕਰ ਦਿਓ। ਹੱਥ ਜੋੜ ਮੈਂ ਤਾਂ ਅਰਜ਼ਾਂ ਗੁਜ਼ਾਰਦੀ, ਸਿੱਧੂ ਮੂਸੇ ਵਾਲੇ ਦਾ ਇਨਸਾਫ ਕਰ ਦਿਓ। ਐਵੇਂ ਨਹੀਂ ਮਰਵਾਤਾ ਗੱਭਰੂ, ਵਰਲਡ 'ਚ ਤੂਤੀ ਬੋਲਦੀ ਸੀ, ਕੱਲੀ ਕੱਲੀ ਗੱਲ ਉਸ ਦੀ ਵਰਕੇ ਨਵੇਂ ਫਰੋਲਦੀ ਸੀ। ਮਰ ਕੇ ਵੀ ਉਹ ਅਮਰ ਹੋ ਗਿਆ, ਕਿੱਥੇ ਕਿੱਥੇ ਭੱਜੋਗੇ? ਰਹਿੰਦੀ ਦੁਨੀਆ ਯਾਦ ਕਰੂ ਉਹਨੂੰ, ਦਿਲ ਚੋਂ ਕਿੱਦਾਂ ਕੱਢੋਗੇ? ਰਹਿੰਦੀ ਦੁਨੀਆ ਯਾਦ ਕਰੂ ਉਹਨੂੰ, ਦਿਲ ਚੋਂ ਕਿੱਦਾਂ ਕੱਢੋਗੇ? ਕਿਉਂ ਜੰਗਲ ਰਾਜ ਬਣਾਉਣੇ ਓ, ਮਾਵਾਂ ਦੇ ਪੁੱਤ ਮਰਵਾਉਣੇ ਓ? ਮਾਂ ਚਰਨ ਕੌਰ ਦਾ ਲਾਲ ਗਿਆ, ਬਾਪੂ ਨੂੰ ਤੜਫਾਉਣੇ ਓ, ਬਾਪੂ ਨੂੰ ਤੜਫਾਉਣੇ ਓ। ਹੁਣ ਹੋਰ ਟਾਈਮ ਅਸੀਂ ਜਾਣਨਾ ਨਹੀਂ, ਸਬਰਾਂ ਦਾ ਘੁੱਟ ਵੀ ਭਰਨਾ ਨਹੀਂ। ਹੋ ਪਾਣੀ ਨੱਕ ਤੋਂ ਪਾਰ ਗਿਆ, ਚੁੱਪ ਰਹਿ ਕੇ ਹੁਣ ਤਾਂ ਸਰਨਾ ਨਹੀਂ, ਚੁੱਪ ਰਹਿ ਕੇ ਹੁਣ ਤਾਂ ਸਰਨਾ ਨਹੀਂ। ਪੂਰਾ ਸਖਤ ਕਾਨੂੰਨ ਬਣਾ ਦਿਓ ਜੀ, ਹੱਥ ਵੱਢੇ ਹੱਥ ਨੂੰ ਲਾ ਦਿਓ ਜੀ। ਫਿਰ ਜਾ ਕੇ ਨੱਥ ਇਹ ਪੈਣੀ ਐ, ਕਾਤਲ ਨੂੰ ਮਾਰ ਮੁਕਾ ਦਿਓ ਜੀ, ਕਾਤਲ ਨੂੰ ਮਾਰ ਮੁਕਾ ਦਿਓ ਜੀ। ਪਤਾ ਸਭ ਨੂੰ ਆਪਣੀ ਔਲਾਦ ਦਾ ਏ, ਕੰਮ ਕਰਦਾ ਕਿਹੜੇ ਜਲਾਦ ਦਾ ਏ। ਟਾਈਮ ਨਾਲ ਜੇ ਉਹਨੂੰ ਸਮਝਾ ਲੈਂਦੇ, ਸ਼ਾਇਦ ਘਰ ਨਾ ਕਿਸੇ ਦਾ ਉਜਾੜਦਾ ਓਏ, ਸ਼ਾਇਦ ਘਰ ਨਾ ਕਿਸੇ ਦਾ ਉਜਾੜਦਾ ਓਏ। ਜਿਹੜੇ ਰਾਹੀ ਵੱਟੇ ਪਾਏ ਨੇ, ਆਪਾਂ ਨੇ ਬੋਲ ਸੁਣਾਏ ਨੇ, ਸੌ ਗੀਤ ਜਿਉਂਦੇ ਤੇ ਲਿਖਤਾ ਸੀ, ਜਾਣੀ ਨਾ ਐਵੇਂ ਆਏ ਨੇ। ਸੌ ਗੀਤ ਜਿਉਂਦੇ ਤੇ ਲਿਖਤਾ ਸੀ, ਜਾਣੀ ਨਾ ਐਵੇਂ ਆਏ ਨੇ। ਧੰਨਵਾਦ ਜੀ।